ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Jobs and Career ਤੇ। ਹਾਜ਼ਰ ਹਾਂ ਤੁਹਾਡੇ ਲਈ ਨੌਕਰੀਆਂ ਦੇ ਸੰਬੰਧ ਵਿੱਚ ਬਹੁਤ ਵੱਡਾ ਅਪਡੇਟ ਲੈ ਕੇ। ਅੱਜ ਦਾ ਜੋ ਅਪਡੇਟ ਹੈ ਜੀ, ਬਾਬਾ ਫਰੀਦ University of Health Sciences Faridkot ਵੱਲੋਂ ਜਾਰੀ ਕੀਤਾ ਗਿਆ ਹੈ। ਇਹਨਾਂ ਵੱਲੋਂ ਜੋ M P H W female ਦੀਆਂ ਪੋਸਟਾਂ ਦੇ ਲਈ ਐਗਜ਼ਾਮ ਲਿਆ ਗਿਆ ਸੀ ਨੌਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਉਹਦੇ ਲਈ ਰਿਜ਼ਲਟ ਇਹਨਾਂ ਵੱਲੋਂ ਪਬਲਿਸ਼ ਕਰ ਦਿੱਤਾ ਗਿਆ ਸੀ ਇਹਨਾਂ ਦੀ ਵੈਬਸਾਈਟ ਤੇ ਕੈਟਾਗਰੀ ਵਾਈਜ਼। ਤਾਂ ਹੁਣ ਇਹਨਾਂ ਵੱਲੋਂ ਇਹਨਾਂ ਪੋਸਟਾਂ ਦੇ ਲਈ ਜੋ ਵੈਰੀਫਿਕੇਸ਼ਨ ਹੈ, ਉਹ ਜਾਰੀ ਕਰ ਦਿੱਤੀ ਗਈ। ਉਹਦਾ ਸ਼ਡਿਊਲ ਹੈ ਜੋ ਇਹਨਾਂ ਵੱਲੋਂ ਪਬਲਿਸ਼ ਕਰ ਦਿੱਤਾ ਗਿਆ। ਜੋ ਇਹਨਾਂ ਦਾ ਸ਼ਡਿਊਲ ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਅੱਜ ਦੇ ਇਸ ਵੀਡੀਓ ਦੇ ਵਿੱਚ। ਬਿਨਾਂ ਕਿਸੇ ਦੇਰੀ ਆਪਾਂ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੋ ਇਹਨਾਂ ਵੱਲੋਂ ਜਾਰੀ ਕੀਤਾ ਗਿਆ। ਤਾਂ ਇੱਕ ਸੌ ਬਾਈ ਪੋਸਟਾਂ ਦੇ ਲਈ ਜੋ ਰਿਟਨ ਐਗਜ਼ਾਮ ਹੋਇਆ ਸੀ, ਰਿਜ਼ਲਟ ਉਹਦਾ ਆਊਟ ਹੋ ਗਿਆ ਸੀ, ਪਬਲਿਸ਼ ਹੋ ਗਿਆ ਸੀ ਇਹਨਾਂ ਦੀ ਵੈਬਸਾਈਟ ਤੇ, ਤੁਸੀਂ ਚੈੱਕ ਕਰ ਹੀ ਲਿਆ ਹੋਣਾ। ਤਾਂ ਹੁਣ ਇਹਨਾਂ ਵੱਲੋਂ ਇਹਨਾਂ ਪੋਸਟਾਂ ਦੇ ਲਈ ਜੋ ਅੱਜ ਦੀ ਤਰੀਕ ਦੇ ਵਿੱਚ ਛੱਬੀ ਗਿਆਰਾਂ ਨੂੰ ਸ਼ਡਿਊਲ ਜਾਰੀ ਕੀਤਾ ਗਿਆ ਜੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ। ਇਹ ਜੋ ਡਾਕੂਮੈਂਟ ਵੈਰੀਫਿਕੇਸ਼ਨ ਹੈ ਦਸਤਾਵੇਜ਼ਾਂ ਦੇ ਲਈ ਇੱਕ ਬਾਰਾਂ ਦੋ ਹਜ਼ਾਰ ਪੱਚੀ ਤੋਂ ਪੰਜ ਬਾਰਾਂ ਅਤੇ ਅੱਠ ਬਾਰਾਂ ਨੂੰ ਸਵੇਰੇ ਸਾਢੇ ਨੌ ਤੋਂ ਕੀਤੀ ਜਾਣੀ ਹੈ ਜੀ। ਸਥਾਨ ਹੈਗਾ ਆਡੀਟੋਰੀਅਮ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਵਿਖੇ। ਇੱਥੇ ਇਹ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ। ਇਹਦਾ ਨੋਟੀਫਿਕੇਸ਼ਨ ਹੈ ਜੋ ਇਹਨਾਂ ਦੀ ਵੈਬਸਾਈਟ ਤੇ ਅੱਜ ਹੀ ਅਪਡੇਟ ਕੀਤਾ ਗਿਆ। ਤਾਂ ਸ਼ਡਿਊਲ ਇਹਦਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਜੋ ਇਹਨਾਂ ਵੱਲੋਂ ਜਾਰੀ ਕੀਤਾ ਗਿਆ। ਤਾਂ ਇਹ ਕੈਟਾਗਰੀ ਵਾਈਜ਼ ਵੰਡ ਇਹਨਾਂ ਵੱਲੋਂ ਇਹਦੇ ਵਿੱਚ ਦਿੱਤੀ ਹੋਈ ਹੈ, ਜਿੰਨੀਆਂ ਪੋਸਟਾਂ ਕਿਹੜੀ ਕੈਟਾਗਰੀ ਦੇ ਲਈ ਦਿੱਤੀਆਂ, ਨਾਲ ਹੀ ਇਹਨਾਂ ਵੱਲੋਂ ਮੈਂਸ਼ਨ ਕੀਤੀਆਂ ਗਈਆਂ ਜੀ। ਅਨਰਿਜ਼ਰਵ ਕੈਟਾਗਰੀ ਦੇ ਲਈ ਉੱਨੀ ਪੋਸਟਾਂ ਸੀਗੀਆਂ, ਜਿਹਦੇ ਵਿੱਚ ਚੌਂਹਠ ਜਾਂ ਚੌਂਹਠ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਡੀਵੀ ਦੇ ਲਈ ਬੁਲਾਇਆ ਗਿਆ ਜੀ। ਐਸਸੀ ਐਮ ਐਂਡ ਬੀ ਦੇ ਵਿੱਚ ਪੰਜ ਪੋਸਟਾਂ ਸੀ, ਤਰਵੰਜਾ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਕੈਂਡੀਡੇਟਸ ਨੂੰ ਡੀਵੀ ਦੇ ਲਈ ਬੁਲਾਇਆ ਗਿਆ। ਐਸਸੀਆਰਓ ਦੇ ਵਿੱਚ ਚਾਰ ਪੋਸਟਾਂ ਸੀ, ਤਰਵੰਜਾ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਡੀਵੀ ਦੇ ਲਈ ਬੁਲਾਇਆ ਗਿਆ। ਬੀਸੀ ਦੇ ਵਿੱਚ ਇਹਨਾਂ ਵੱਲੋਂ ਪੰਜ ਪੋਸਟਾਂ ਸੀ, ਤਰਵੰਜਾ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਬੁਲਾਇਆ ਗਿਆ ਜੀ ਡੀਵੀ ਦੇ ਲਈ। ਇਸੇ ਤਰ੍ਹਾਂ ਈ ਡਬਲਿਊ ਐਸ ਦੇ ਕੋਟੇ ਦੇ ਲਈ ਇਹਨਾਂ ਵੱਲੋਂ ਇੱਕ ਪੋਸਟ ਜਾਰੀ ਹੋਈ ਸੀ, ਤਰਵੰਜਾ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਡੀਵੀ ਦੇ ਲਈ ਬੁਲਾਇਆ ਗਿਆ। E S M L D E S M general ਦੇ ਲਈ ਦੋ ਪੋਸਟਾਂ ਸੀਗੀਆਂ ਜੀ, ਅਪ ਟੂ ਉਣਤਾਲੀ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਡੀਵੀ ਦੇ ਲਈ ਬੁਲਾਇਆ ਗਿਆ। E S M L D E S M B C ਦੇ ਲਈ ਤਿੰਨ ਪੋਸਟਾਂ ਸੀਗੀਆਂ, ਪੰਤਾਲੀ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਬੁਲਾਇਆ ਗਿਆ। ਫਿਜ਼ੀਕਲ ਹੈਂਡੀਕੈਪਟ ਕੋਟੇ ਦੇ ਲਈ ਇੱਕ ਪੋਸਟ ਜਾਰੀ ਸੀ ਜੀ, ਚੁਰੰਜਾ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਬੁਲਾਇਆ ਗਿਆ ਜੀ। ਸਪੋਰਟਸ ਜਨਰਲ ਦੇ ਵਿੱਚ ਚੌਦਾਂ ਪੋਸਟਾਂ, ਅਠਤਾਲੀ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਬੁਲਾਇਆ ਗਿਆ। ਸਪੋਰਟਸ ਐਮ ਐਂਡ ਬੀ ਦੇ ਵਿੱਚ ਇੱਕ ਪੋਸਟ ਹੈ ਜੀ, ਪਚਵੰਜਾ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਬੁਲਾਇਆ ਗਿਆ। ਇਸੇ ਤਰ੍ਹਾਂ ਹੀ ਜੋ ਇਹਨਾਂ ਵੱਲੋਂ ਕੋਟਾ ਸੀਗਾ M P H W female ਦਾ ਆਸ਼ਾ ਵਰਕਰ ਦੇ ਲਈ ਦਸ ਪਰਸੈਂਟ, ਉਹਦੇ ਵਿੱਚ ਇਹਨਾਂ ਵੱਲੋਂ ਤੇਰਾਂ ਪੋਸਟਾਂ ਸੀਗੀਆਂ ਜੀ, ਇਹਦੇ ਵਿੱਚ ਉਨੱਤੀ ਪੁਆਇੰਟ ਪਝੱਤਰ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਬੁਲਾਇਆ ਗਿਆ। ਆਂਗਣਵਾੜੀ ਵਰਕਰਸ ਦੇ ਲਈ ਦਸ ਪਰਸੈਂਟ ਕੋਟਾ ਸੀਗਾ, ਉਹਦੇ ਲਈ ਇਹਨਾਂ ਵੱਲੋਂ ਪੰਜਾਹ ਸੀਟਾਂ ਸੀਗੀਆਂ, ਤਾਂ ਉਨੱਤੀ ਪੁਆਇੰਟ ਪਝੱਤਰ ਜਾਂ ਇਹਦੇ ਤੋਂ ਜ਼ਿਆਦਾ ਅੰਕਾਂ ਵਾਲੇ ਉਮੀਦਵਾਰਾਂ ਨੂੰ ਡੀਵੀ ਦੇ ਲਈ ਬੁਲਾਇਆ ਗਿਆ। ਬਾਕੀ ਵੱਖ-ਵੱਖ ਇਹ ਦਸਤਾਵੇਜ਼ ਹੈ ਜੀ ਜੋ ਤੁਸੀਂ ਨਾਲ ਲੈ ਕੇ ਜਾਣੇ ਆ ਡੀਵੀ ਦੇ ਸਮੇਂ, ਤੇ ਨਾਲ ਤੁਹਾਡੀ ਫੀਸ ਵੀ ਹੈ ਜੋ ਤੁਸੀਂ ਭਰਨੀ ਹੈ ਇਸ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ। ਤਾਂ ਇਹ ਡਿਟੇਲਡ ਨੋਟੀਫਿਕੇਸ਼ਨ ਪੂਰਾ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਦਿੱਤਾ, ਤੁਸੀਂ ਉੱਥੋਂ ਲੈ ਸਕਦੇ ਹੋ, ਇਹਨਾਂ ਦੀ ਵੈਬਸਾਈਟ ਤੋਂ ਵੀ ਲੈ ਸਕਦੇ ਹੋ। ਤੇ ਇਹਨਾਂ ਪੋਸਟਾਂ ਦੇ ਲਈ ਜੋ ਲਿਸਟ ਜਾਰੀ ਹੋਈ ਹੈ, ਉਹ ਇਹਨਾਂ ਦੀ ਵੈਬਸਾਈਟ ਤੇ ਅਪਲੋਡ ਆ, ਉਹਦਾ ਲਿੰਕ ਵੀ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਜਿਹਦੇ ਵਿੱਚ ਟਾਈਮ, ਡੇਟ ਇਹਨਾਂ ਵੱਲੋਂ ਲਿਖਿਆ ਹੋਇਆ ਜੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ, ਉਹ ਜ਼ਰੂਰ ਚੈੱਕ ਕਰ ਲਿਓ ਜੀ। ਤਾਂ ਇਹ ਹੈ ਜੀ ਅੱਜ ਦਾ ਅਪਡੇਟ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।